ਇਹ ਜਿਹੜੇ ਤੁਸੀਂ ਰੌਂਦ ਖਿਲਰੇ ਦੇਖ ਰਹੇ ਹੋ, ਇਹ ਕਿਸੇ ਓਲੰਪਿਕ ਦੀ ਤਿਆਰੀ ਕਰਦੇ ਐਥਲੀਟ ਦੇ ਨਹੀਂ ਨੇ। ਇਹ ਕੁਝ ਸੂਰਮੇ ਜੋ Muskoka ਦੇ ਪਾਰਕ ਵਿੱਚ ਆਪਣੇ ਨਿਸ਼ਾਨੇ ਪਰਖ ਕੇ ਆਏ ਨੇ। ਹੁਣ ਕਈ ਕਹਿਣਗੇ ਗੋਰੇ ਵੀ ਤਾਂ ਕਰਦੇ ਨੇ, ਚਲੋ ਮੰਨ ਲਿਆ ਕਰਦੇ ਨੇ, ਪਰ ਇਹਨਾਂ ਦੇ ਜੋ ਟਰੈਸ਼ ਉੱਥੇ ਛੱਡਿਆ, ਜੋ ਖਲਾਰਾ ਪਾਇਆ, ਗੋਲੀਆਂ ਦੇ ਖਾਲੀ ਖੋਪੇ ਉੱਥੇ ਛੱਡ ਕੇ ਆਏ, ਉਹਨਾਂ ਦੀ ਵੀਡੀਓ ਲੋਕਾਂ ਨੇ ਪਾਈ ਤੇ ਉਹ ਤੁਸੀਂ ਆਪ ਹੀ ਦੇਖ ਲਓ। ਤੇ ਸਭ ਤੋਂ ਵੱਡੀ ਗੱਲ, ਗੋਲੀਆਂ ਚਲਾਉਂਦਿਆਂ ਦੀ ਵੀਡੀਓ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਆਪੇ ਪਾਈਆਂ। ਕੈਨੇਡਾ ਵਾਲਿਆਂ ਨੂੰ ਤਾਂ ਕੀ ਫਰਕ ਪੈਣਾ ਸੀ, ਸ਼ਾਇਦ ਇੰਡੀਆ ਵਾਲਿਆਂ ਨੂੰ ਦਿਖਾਉਣਾ ਹੋਵੇ ਕਿ ਆਪਾਂ ਕਿੱਦਾਂ ਇੱਥੇ ਨਜ਼ਾਰੇ ਲੈਂਦੇ ਆ। ਵੀਡੀਓ ਭਾਵੇਂ ਪਿਛਲੇ ਸਾਲ ਦੀਆਂ, ਪਰ ਹੁਣ ਗੋਰਿਆਂ ਨੇ ਚੱਕ ਕੇ ਵਾਇਰਲ ਕਰ ਦਿੱਤੀਆਂ। ਹੁਣ ਵਾਰੀ ਆ ਗਈ ਹੈ ਇਹਨਾਂ ਨੂੰ ਮੈਡਲ ਪੈਣ ਦੀ, ਜੋ ਪੈਣੇ ਆ O P P ਤੋਂ, ਕਿਉਂਕਿ O P P ਨੇ ਇੱਕ ਵੀਡੀਓ ਪਾ ਕੇ ਇਹਨਾਂ ਦੀ ਪਹਿਚਾਣ ਦੱਸਣ ਨੂੰ ਕਿਹਾ ਆ, ਲਾਪਰਵਾਹੀ ਨਾਲ ਹਥਿਆਰਾਂ ਦੀ ਵਰਤੋਂ ਤੋਂ ਲੈ ਕੇ ਲੋਕਾਂ ਦੀਆਂ ਜਾਨਾਂ ਨੂੰ ਖਤਰੇ ਵਿੱਚ ਪਾਉਣ ਕਰਕੇ। ਲੋਕਾਂ ਮੁਤਾਬਕ ਇਹਨਾਂ ਵਿੱਚ ਕੁਝ ਇਲੀਗਲ ਰਾਈਫਲਸ ਵੀ ਨੇ। ਹੁਣ ਮੈਨੂੰ ਨਹੀਂ ਪਤਾ ਕੈਨੇਡਾ ਵਿੱਚ ਤੁਸੀਂ ਖੁੱਲ੍ਹੇ ਪਾਰਕ ਵਿੱਚ ਇੱਦਾਂ ਗੋਲੀਆਂ ਚਲਾ ਸਕਦੇ ਹੋ ਜਾਂ ਕਿਹੜੀਆਂ ਰਾਈਫਲਸ ਇਲੀਗਲਸ ਨੇ। ਜੇ ਤੁਹਾਨੂੰ ਇਸ ਬਾਰੇ ਡਿਟੇਲ ਹੈਗੀ ਤਾਂ ਕਮੈਂਟਾਂ ਵਿੱਚ ਦੱਸ ਦਿਓ। ਪਰ ਇਹ ਗੱਲ ਪੱਕੀ ਹੈ ਕਿ ਮੈਡਲ O P P ਵੱਲੋਂ ਜ਼ਰੂਰ ਮਿਲੇਗਾ ਇਹਨਾਂ ਨੂੰ।